김대만! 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 ਜਿਸ ਤਰ੍ਹਾਂ ਅਣੂ ਬਿਨਾ ਪਰਮਾਣੂ ਨਹੀਂ ਬਣਦਾ ਵਿਅਕਤੀ ਬਿਨਾ ਸਮਾਜ ਨਹੀਂ ਬਣਦਾ ਉਸੇ ਤਰ੍ਹਾਂ ਪਾਰਟੀ ਕਿੱਡੀ ਹੋ ਵੱਡੀ ਹੋਵੇ ਵਿਸ਼ਵਾਸ਼ ਬਣਤੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ ਜ਼ੀਰੋ ਕਰ ਦੇਤੇ ਸਿੱਧੂ ਦੀ ਪਗਲੇਗੀ ਸਮਝੋ ਮੇਰੇ ਸਾਫੇ ਦਾ ਲਾੜਾ ਇਹ ਨਾ ਤੁਸੀਂ ਸਿੱਧੂ ਸਾਫੇ ਦਾ ਲਾੜਾ ਕਿ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਾਹ ਫੜਦਾ ਔਰ ਕਹਿਣਾ ਕਿ ਬਾਹ ਜਨਾਬੀ ਪਕੜੀਏ ਸਿਰ ਦੀ ਜੀਏ ਬਾਹ ਨਾ ਛੋੜੀਏ ਬੋਲੇ ਈਸਾਨ ਹਾਸ ਰਿਆ ਗਾਲ ਇਹ ਗੁਰੂਆਂ ਦੀ ਬਾਣੀ ਕਿਉਂ ਸਹਿਣ ਦੇਣ ਵਾਲੀ ਹੈ ਕਿਉਂਕਿ ਤਿਆਗ ਦੀ ਭਰੀ ਹੈ ਕਾਂਗਰਸ ਕੋਈ ਨੌਂਦੀ ਕਲੀ ਨਹੀਂ ਵੀ ਸਮੁੰਦਰ ਨਾਪਣ ਜਾਓ ਕਿਤੇ ਉਥੇ ਹੀ ਭੁੱਲ ਜੂਗੀ ਕਾਂਗਰਸ ਕੋਈ ਬਰਫ ਦੀ ਕਲੀ ਵੀ ਨਹੀਂ ਵੀ بارش ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਪਿਘਲ ਜੂਗੀ 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਐ ਇਸ ਦੇਸ਼ ਦੀਆਂ ਮੀਆਂ ਨੇ ਕਾਂਗਰਸ ਪਾਰਟੀ ਔਰ ਇਸ ਦੇਸ਼ ਨੂੰ कोरिया तो स्वतंत्र करने वाली पार्टी है कांग्रेस पार्टी की कहना सी भगत सिंह की कहने सी लाल बहादुर शास्त्री ओ अर्थ वाले याद करके देखो कि प्रण करते हैं आजादी की शाम नहीं होने देंगे वीरों की समाधियों को बदनाम नहीं होने देंगे जब तक तन में गर्म लहू की एक बूंद भी बाकी है भारत माता का आंचल नीलाम नहीं होने देंगे नीलाम नहीं होने ਜੇ ਵਰਕਰ ਦਾ ਸੰਭਿਆ ਤੇ ਪਾਰਟੀ ਨਹੀਂ ਸੰਭਲਨੀ ਤੇ ਮਾਫ ਕਰਨਾ ਮਤ ਭੇਦ ਕੋਈ ਲੀਡਰ ਪਾ ਸਕਦਾ ਪਰ ਨਵਜੋਤ ਸਿੰਘ ਸਿੰਦੂ ਐਕਸਐਮਐਲਏ ਐਕਸਐਮਪੀ ਐ ਐਕਸ ਪ੍ਰਧਾਨ ਹੈ ਲੇਕਿਨ ਵਰਕਰ ਐਕਸ ਹੋ ਸਕਦਾ ਮਿੱਤਰ ਪਿਆਰੇ ਸਦਾ ਸੀ ਸਦਾ ਹੈ ਸਦਾ ਰਹੂ

ਮੈਂ ਮੰਤਰੀ ਇੱਕ ਫੀਅਟ ਸਟੈਂਡਰਡ ਕਾਰ ਲਈ ਸੀ ਸਾਰੀ ਉਮਰ ਕਰਦੇ ਨਹੀਂ ਉੱਪਰਿਆ ਕੱਪੜੇ ਆਪਣੇ ਆਪ ਧੋਨੇ ਸਾਈਕਲ ਦੇ ਉੱਤੇ ਆਫਿਸ ਜਾਣਾ ਤੇ ਜਦੋਂ ਕੱਪੜੇ ਧੋਦੇ ਸੀ ਉਹ ਕਹਿੰਦੇ ਮਾਰਾਏ ਪ੍ਰਧਾਨ ਮੰਤਰੀ ਆ ਕਰ ਰਹੇ ਉਹ ਕਹਿੰਦਾ ਪ੍ਰਧਾਨ ਮੰਤਰੀ ਤਖਣਾ ਹੋ ਸਕਦਾ ਪਰ ਮੈਂ ਇੱਕ ਦਾਪ ਵੀ ਆ ਇੱਕ ਭਰਾ ਵੀ ਆ ਇੱਕ ਪੁੱਤਰ ਵੀ ਆ ਜੋ ਮੇਰੇ ਮਾਂ ਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ ਉਹਨਾਂ ਨੂੰ ਕਦੇ ਘਿਰਦੀ ਨਹੀਂ ਰੱਖੇਗਾ ਜੈ ਜਵਾਨ ਜੈ ਕਿਸਾਨ ਕਹਣਾ ਉਹ ਕਾਂਗਰਸ ਪਾਰਟੀ ਹੈ ਉਹ ਕਾਂਗਰਸ ਪਾਰਟੀ ਜਿਨੇ ਇਸ ਦੇਸ਼ ਨੂੰ ਨਾਸਰ ਬਜਾਮ ਕਰਾਇਆ ਭਾਖਣਾ ਦੇਨ ਦਿੱਤੀ ਆਈਐਨਡੀ ਤੇ ਇਸਰੋ ਦਿੱਤਾ ਬੰਦ ਜਵਾਲਾ ਨਹਿਰੂ ਨੇ ਦੇਣਾ ਗ੍ਰੀਨ ਰੈਵਲੂਸ਼ਨ ਵਾਈਟ ਰੈਵਲੂਸ਼ਨ ਇਹ ਸਾਰਾ ਕੁਝ ਨਹੀਂ ਆ ਜਿਹੜਾ ਕੇਜਰੀਵਾਲ ਸਾਹਿਬ ਭੜਾ ਜਾਂ ਮਸਲ ਪਾ ਕੇ ਭੜੇ ਭੜੇ ਯਾਰ ਮੇਰੀ ਖੱਤੋ ਦੇ ਉਹੀਂ ਖੰਗੀ ਜਾ ਵਾ ਕੇ ਖੰਗ ਪਵਾ ਹੋਵੇ ਰਵੇ ਇਹ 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 ਕਹਿੰਦਾ ਮਿੱਤਰ ਪਿਆਰੋ ਇਹ ਕਹਿੰਦਾ ਜੇ ਪੰਡਤਵਾਲਾ ਲੈਣ ਨਾ ਹੁੰਦਾ ਤਾਂ ਮੈਂ ਅਨਪੜ ਹੁੰਦਾ ਜਾਂ ਭਗਵਾਨ ਤੇ ਪ੍ਰਤਾਪ ਸਿੰਘ ਕਹਿਰੋ ਇਹ ਇਹ ਜੇ ਯੋਗੇ ਕੀ ਸੀ ਇਹਨਾਂ ਚ ਲੋਕ ਭਰੋਸਾ ਕਰਦੇ ਸੀ ਲੋਕ ਭਰੋਸਾ ਕਰਦੇ ਸੀ ਔਰ ਵਰਕਰ ਨੂੰ ਕੁਝ ਨਹੀਂ ਚਾਹੀਦਾ ਆਪਣੇ ਲੀਡਰ ਤੇ ਭਰੋਸਾ ਚਾਹੀਦਾ ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਅੱਤੀ ਸੱਦੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਮੈਨੂੰ ਨਾ ਫੜਿਓ ਜੀ ਤੇ ਲੀਡਰ ਜਿੰਦਾਬਾਦ ਲੀਡਰ ਬਕੇ ਹੁਣ ਜਿੰਦਾਬਾਦ ਲੀਡਰ ਪਾਰਟੀ ਨੂੰ ਗਰਮੀ ਤਾਂ ਦੇਣ ਤੇ ਜੇ ਲੀਡਰ ਵਰਕਰ ਲਈ ਲੜਨੀ ਕੁਛ ਨਾ ਛੱਡਣ ਵਰਕਰ ਉਹ ਰੋਟਾ 32 ਵਰਗਾ ਚਾਰੀਆਂ ਦੁਕਾਨਾਂ ਤੇ ਚਾਰੀਆਂ ਦੁਕਾਨਾਂ ਤੇ ਬਸ ਸਟੈਂਡ ਤੇ ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ ਹਰ ਥਾਂ ਤੇ ਜਹਿਮਾਂ ਕੈਮੀ ਜਦੋਂ ਹੁੰਦੀ ਆ ਨਾ ਜਦਨ ਵਰਕਰੇ ਕਹਿਣ ਲੱਗ ਜੂਗਾ ਉਹ ਸਾਡਾ ਲੀਡਰ ਬੰਤੀ ਵਰਗਾ ਸਾਡਾ ਲੀਡਰ ਸਿੱਧੂ ਵਰਗਾ ਜਿਹਨੇ ਇਮਾਨ ਨਹੀਂ ਵੇਚਿਆ ਉਸ ਦਿਨ ਕਾਂਗਰਸ ਖੜੀ ਹੋ ਜੂਗੀ ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ ਪੰਜਾਬ ਲਈ ਮਰਨ ਮਰਨ ਨੂੰ ਪਿਆਰ ਹੈ ਕਾਂਗਰਸ ਹੋ ਸਕਦੇ ਇੰਡੀਆ ਨੈਸ਼ਨਲ ਜਿੰਦਾਬਾਦ ਕਿਸੇ ਗਾਂਧੀ ਉਹ ਭਾਈ ਕੋਈ ਧੱਕਾ ਮਾਰਦਾ ਹਾਣ ਮਾਸ ਦਾ ਪੁੱਤਲਾ ਨਹੀਂ ਹੱਥ ਥੱਲੇ ਡਿੱ ਜਾਂਦੇ ਸੱਚ ਸੀ ਜਦੋਂ ਐ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਤੁਰਦਾ ਸੀ ਤੇ ਇੱਥੇ ਜੇ 5-7000 ਬੰਦਾ ਕਿਤੇ ਇਕੱਠਾ ਹੋ ਜਾਂਦਾ ਕਮੰਡਿੰਟ ਵੀ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਵਾਈ ਕਰਦੇ ਨਾ ਮੇਰੀ ਵੇਤਨ ਦੀ ਖੱਡ ਨਾ ਮੇਰਾ ਕੋਈ ਬਿਜ਼ਨਸ ਨਾ ਮੇਰੀ ਖਰਾਬੀ ਖੱਦ ਹੈ ਕਿ ਕਿਦ ਲਈ ਲੜਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠੀ ਪੁੜੀ ਡਾਕੂ ਤੁਸੀਂ 50 ਹਜ਼ਾਰ ਕਰੋੜ ਰੁਪਈਆ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਸੇਉ ਦੀ ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜ਼ਤ ਦੀ ਰੋਟੀ ਖਾਵਾਂਗੇ ਆਪ ਪਾਸਪੋਰਟ ਦੇਖ ਲਓ ਪੰਜਾਬ ਦੇ ਰਿਕਾਰਡ ਤੋੜਤਾ 12 ਲੱਖ ਪਾਸਪੋਰਟ ਬਣਿਆ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਗੈਰਕਾਨੂੰਨੀ ਚੇਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ ਮਿੱਤਰ ਪਿਆਰੇ ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ ਕਿ ਭਗਤ ਸਿੰਘ ਨੇ ਰਾਜਗੁਰੂ ਨੇ ਸੁਖਦੇਵ ਨੇ ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨ੍ਹਾਂ ਨੀਹਾਂ ਜੜੀਆਂ ਇਸ ਦੇਸ਼ ਦੀਆਂ ਸਭ ਤੋਂ ਵੱਧ ਪਰਮਵੀਰ ਚੱਕਰ ਦਿੱਤੇ ਸਭ ਤੋਂ ਵੱਧ ਨਾਅਜ਼ ਪੈਦਾ ਕੀਤਾ ਸਭ ਤੋਂ ਵੱਧ ਫੌਜ ਔਰ ਇੰਡੀਪੈਂਡੈਂਸ 'ਚ ਯੋਗਦਾਨ ਪਾਇਆ ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜ਼ਦਾਰ ਵੇਚ ਕੇ ਗੋਰਿਆਂ ਨੂੰ ਬਲੱਡ ਮੰਗਦੇ ਨੇ ਓ ਸ਼ਰਮ ਕਰੋ ਏ ਜਿਹੜੀਆਂ ਤੁਸੀਂ ਐਡਾ ਦਿੰਦੇ ਹੋ ਸ਼ਰਮ ਕਰੋ ਲੈ ਮੈਂ ਅੱਜ ਨਾ ਅਨਾਉਂਸ ਕਰਦਾ ਮੇਰੇ ਕੋਲ ਕੋਈ ਆਉਦਾ ਨਹੀਂ ਮੇਰੇ ਕੋਲ ਕੁਛ ਨਹੀਂ ਲੇਕਿਨ ਨਵਜੋਤ ਸਿੰਘ ਸਿੱਧੂ ਫੇਰ ਵੀ ਐਡਾ ਅਮੀਰ ਹੈ ਮੇਰੇ ਅਕਾਊਂਟ ਬੰਦ ਕੀਤੇ ਐ ਮੇਰੇ ਤੇ ਤਸ਼ੱਦਦ ਹੁੰਦੇ ਆ ਮੇਰੇ ਤੇ ਕੇਸ ਪਏ ਆ ਲੇਕਿਨ ਫੇਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਤੀ ਵਰਗੇ ਲੋਕਾਂ ਕੋਲ ਆ ਪਿੱਛੇ ਪੈਂਜੀ ਬੈਠੀ ਐ ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ ਜਾਂਦਾ ਜਮੀਰ ਅੱਜ ਵੀ ਬਰਕਰਾਰ ਹੈ ਨਾ ਵਿਕਿਆ ਨਾ ਵੇਚਦਾ ਹੂੰ ਇਸੇ ਕਰਕੇ ਖੜਾ ਪੰਜਾਬ ਦਾ ਬਰਤਾਨਾ ਕੀ ਐ ਪੰਜਾਬ ਦਾ ਬਰਤਾਨਾ ਨਹੀਂ ਐ ਨੌਜਵਾਨ ਕੀ ਚਾਹੁੰਦਾ ਉਹ ਕਿਉਂ ਗੁਲਾਮ ਬਣਿਓ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਨਾਲ ਬੰਦੀ ਐ ਮੈਂ ਤਾਂ ਉਹਦੇ ਗਰੁੱਪ 'ਚ ਹੀ ਜਾਂਦਾ ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾਉਂਦਾ ਉਹ ਰਾਜਨੀਤਿਕ ਤਾਂ ਨੀਤੀਆਂ ਦੀ ਐ ਨੀਤੀ ਬਣਾਓ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ ਕਿੰਨੀਆਂ ਨੀਤੀਆਂ ਬਣ ਲੱਖੀਆਂ ਪੰਜਾਬ 'ਚ ਕਿਹੜੀ ਨੀਤੀ ਬਣਾਈ ਐ ਭਾਈ ਕਿਸਾਨੀ ਦੀ ਨੀਤੀ ਬਣਾਈ ਐ ਨੌਜਵਾਨਾਂ ਦੀ ਨੀਤੀ ਬਣਾਈ ਐ ਕਿਹੜੀ ਨੀਤੀ ਬਣਾਈ ਐ 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70000 ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਜਲਾ ਰਹੇ ਹੋ 200 ਰੁਪਏ ਦੀ ਬਿਗਲੀ ਖਰੀਦ ਲਿਓ ਤੇ ਫਿਰ ਫ੍ਰੀ ਦੇ ਲਿਓ ਪੀਐਸ ਪੀਸੀਐਲ ਵਾਲਿਆਂ ਦੀ ਤਨਖਾਹ ਨਹੀਂ ਸਾਰੇ ਤਿੱਜੇ ਤਰਕੀਆਂ ਦੇ ਉੱਤੇ ਚੜੇ ਹੋਏ ਆ ਪੰਜਾਬ ਜਦ ਤੱਕ ਵਿਕਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ ਪੰਜਾਬ ਖਾਲੀ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ ਬਿਜ਼ਨਸ ਕਰਨ ਨੂੰ ਨਹੀਂ ਹਟਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਅਨਕ ਵਿਗਾਉਣੀ ਪਾਉਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਗੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਸੇ ਤਣ ਚੰਡੇ 'ਚ ਡੰਡਾ ਲਾ ਜੂ ਤੰਬੂ 'ਚ ਬੰਦੂ ਲਾ ਉਸੇ ਸਿੱਧੂ ਜਿੰਦਾਬਾਦ ਤੂੰ ਕਹਨਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਮਾਲ ਕੱਢ ਲੈਂਦਾ ਇੱਥੇ ਕਿਸੇ ਨੂੰ ਰਮਾਲ ਦਾ ਠੇਕਾ ਮਿਲਦਾ ਵਿੱਚੋਂ ਕੰਬੂ ਕਰਦਾ ਆਖਰੋ ਆਖਰੋ ਤਾੜੀ ਫੋਕਿਆ ਕਰੋ ਕਿਉਂ ਝੂਠ ਬੋਲਦਾ ਤਸਵੀਰ ਚਲ ਜਾਓ ਉੱਥੇ ਤਸਵੀਰ ਚਲ ਜਾਓ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕਰਾਪਸ਼ਨ ਦੂਰ ਕਰ ਦੂੰ ਕਿੱਥੋਂ ਕਰਾਪਸ਼ਨ ਦੂਰ ਕਰਦੇਗਾ ਜੀ ਆਪ 50000 ਕਰੋੜ ਰੁਪਇਆ ਖਾਂਦੇ ਆ 21000 ਦੀ ਰੇਟਾਂ ਹੀ ਭਰਾਈ ਬੀਤੀ ਐ 15 ਕਰੋੜ ਰੁਪਏ ਇੱਕ ਐਸੇ ਬੰਦੇ ਨੂੰ ਜਵਦੀਪ ਜੱਜਦਾਰ ਜਿਹੜਾ ਕਿ ਸੁਵੀਰ ਵੇ ਬੰਨ੍ਹਣ ਦੇ ਦਾ ਟਾਈਮ ਦਾ ਉਹਨੂੰ ਤੁਸੀਂ 15 ਕਰੋੜ ਰੁਪਏ ਕਿਹਨੂੰ ਦਿੰਦਾ ਹੋ ਚਲੋ ਨਾਂ ਇਹ ਕਿਹਨੂੰ ਦਿੰਦੇ ਆ ਕੇਬਲਾਲੇ ਕਿਹਨੂੰ ਦਿੰਦੇ ਆ ਮੀਨਾ ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦੇਵੋਗੇ ਬਤਾਉਂ ਵੀ ਦਿੱਤਾ ਤੁਸੀਂ ਬਤਾਉ ਹੱਸ ਲੋ ਹੱਸ ਲੋ ਕਾੜੀ ਖੋ ਕੋ ਸੱਚੀ ਗੱਲ ਕਰਨ ਲਾ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ ਤੂੰ ਅੱਜ ਕਰ ਮੈਂ ਤੇਰੀ ਜਾਜਕਾਰ ਕਰੂੰ ਤੇਰੇ ਚਰਵਾਹੇ 'ਚ ਬਹਿ ਕੇ ਜਾਜਕਾਰ ਕਰੂੰ ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ ਇੱਕ ਲੱਖ ਬੰਦੇ ਨੂੰ ਨੌਕਰੀ ਨਾਲ 70000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਮੈਂ ਸ਼ਰਾਬ ਦੇ ਹੱਕ 'ਚ ਨਹੀਂ ਪੰਜਾਬੀ ਸੁੱਖਣਾ ਲੈ ਕੇ ਜਿਨੀ ਦਾਰੂ ਪੀ ਜਾਂਦੇ ਆ ਮੈਂ ਖੁਸ਼ਰਾਬ ਦੇ ਹੱਕ 'ਚ ਨਹੀਂ ਸਮਗਲਿੰਗ ਕਿਉਂ ਹੋਵੇ ਉਹ 假ਲੀ ਸ਼ਰਾਬ ਕਿਉਂ ਹੋਵੇ ਤੇ ਮੈਂ ਵੀ ਸ਼ਰਾਬ ਤੋਂ ਬਿਕੇ ਜੇ ਵੇਖਦੀ ਆ ਤੇ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਕਿਉਂ ਨਾ ਆਵੇ ਤੰਮ ਲਾਡੂ ਕੱਲਾ ਸ਼ਰਾਬ 'ਚੋਂ ਅੱਧੀ ਖਮਤ 50000 ਕਰੋੜ ਰੁਪਏ ਸਾਲ ਅਸੀਂ 4000 ਦੁੱਗਣੀ ਖਮਤ ਸੈਂਟਰ ਦੀ ਸਲੀਮਾ ਚ ਦੀ ਉਹ ਦਮਲ 60 70000 ਕਰੋੜ ਰੁਪਈਆ ਜਿਹੜਾ ਇਹ ਖਾਂਦੇ ਐ ਇਹ ਇਹ ਮੈਨੂੰ ਕਹਿੰਦਾ ਪੰਜਾਬ ਨੇ ਵੋਟਾਂ ਗਲਤ ਨਹੀਂ ਪਾਈਆਂ ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ ਕੈਪਟਨ ਜਿਤਾਇਆ ਉਹ ਸੈਂਟਰ ਦਾ ਗੁਲਾਮ ਬਣ ਗਿਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਦਸਤਾ ਹੈ ਸਟੇਟਾਂ ਦਾ ਗੁਦਸਤਾ ਹਰ ਇੱਕ ਸਟੇਟਾਂ ਚ ਅੱਜ ਅੱਜ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਤਾਲ ਹੈ ਇਹ ਸਟੇਟਾਂ ਦਾ ਸੰਗੀਤਾਂਚਾ ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ ਜੀ ਬਿਸ਼ਮਨਾਥ ਬੰਟੀ ਜਿੰਦਾਬਾਦ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਅੰਨਾ ਬੋਲਾ ਮਾਇਆ ਧਾਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਗੋਲੀਆਂ ਹੋ ਜਾਣ ਕੋਈ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਧਮਾਕਾ ਕਰ ਦੇ ਧਮਾਕਾ ਆਕੇ ਨੇ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ ਰੂਸਿਆ ਨੂੰ ਲਾ ਦੇਣਗੇ ਬਾਹਰ ਕੱਢਣਗੇ ਦਾ ਜਾ ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ ਜੁਬਾਨ ਦਿੱਤੀ ਇੱਥੇ ਜਿੰਦਾਬਾਦ ਜੁਬਾਨ ਦਿੱਤੀ ਜੀ ਨੀਹਾਂ ਨਹੀਂ ਕਿ ਆਲਾ ਰੱਖਸਾ ਕੋ ਜਦੋਂ ਜਵਾਗ ਜੰਮਦਾ ਘਰੇ ਜਦੋਂ ਜਵਾਗ ਜੰਮਦਾ ਘਰੇ ਇਹ ਨੀਹਾਂ ਰੋਂਦੀ ਹੈ ਉਹ ਕਹਿ ਕਿਉਂ ਰਹੁੰਦੀਆਂ ਕਿ ਜੇ ਚੰਗਾ ਨਿਕਲਿਆ ਤੇ ਤਾਂ ਕੇ ਦੁਆਰਾ ਬਣਾਉ ਤੇ ਜੇ ਮਾੜਾ ਨਿਕਲਿਆ ਤੇ ਗਲ ਜਾਂਦੀਆਂ ਇਹ ਗਲਦੀਆਂ ਨਹੀਂ ਆ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨਹੀਂ ਆ ਆਉਂਦੇ ਆ ਦੇਖੋ ਛਾਤੀਆਂ ਚੌਧੀਆਂ ਕਰੇ ਠੀਕ ਆ ਇਹ ਗਲਦੀਆਂ ਨਹੀਂ ਹਨ ਜੇ ਸਵਾਲ ਹੈ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਦੇਸ਼ ਜਾਵੇ ਇਸ ਸਿਸਟਮ ਨਾਲ ਲੜੇ ਇਸ ਗ੍ਰੰਥ ਸਿਸਟਮ ਨੂੰ ਬਦਲਣ ਲਈ ਪੰਜਾਬ ਦਾ ਧਰਤੀ ਪੁੱਤਰ ਚੁਣੇ ਇਮਾਨਦਾਰ ਬੰਦਾ ਚੁਣੇ ਜਿਹਦੇ ਤੇ ਪਰੋਸਾ ਹੋਵੇ ਜਿਹਦਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਜਿਹਨੂੰ ਘਰੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਆ ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹੇ ਅਹ ਜੇ ਮੇਲੇ ਬਣਾ ਲਓ ਅਹ ਜੇ ਮੇਲੇ ਬਣਾ ਲਓ ਲੇ ਲੋਕ ਕਹਿਣ ਲੱਗਣਗੇ ਅਸੀਂ ਆਪਣੇ ਪੁੱਤਰ ਨੂੰ ਪਾਕੀ ਵਰਗਾ ਬਣਾਵਾਂਗੇ ਠੋਕੇ ਮਾਰੋ ਤਾੜੀ ਟਕਾਹ ਜਿਹੜਾ ਅਰਮ ਹੁੰਦਾ ਜਿਹੜਾ ਝੋਕਣਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਉਹ ਅੱਖਾਂ ਨੂੰ ਸੁਹਾਂਦਾ ਨਹੀਂ ਜਿਹੜਾ ਅਸੀਂ ਵੀ ਰਾਗ ਕੇ ਖੜੇ ਪਾਰਟੀ ਗਰਮੀ ਧਰਦੇ ਉਹ ਚੈਂਪੀਅਨ ਕਿਉਂ ਹੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਉਹ ਜਲੀਲ ਵੀ ਹੂੰ ਉਹਨੂੰ ਵਰਕਰ ਜਲੀਲ ਕਰੂ ਮੈਂ ਫੇਰ ਕਹਿੰਨਾ 100 ਬੰਦਾ ਇਕੱਠਾ ਹੋਵੇ ਇੱਥੇ ਤਾਂ ਹਜ਼ਾਰਾਂ ਨੇ 100 ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਜੰਡਾ ਹੈ ਸਾਡੇ ਕੋਲ ਆ 50 60 ਹਜ਼ਾਰ ਕਰੋੜ ਰੁਪਈਆ ਬੈਂਕ ਚ ਪਾ ਕੇ ਪੰਜਾਬ ਦੇ ਨੌਜਵਾਨਾਂ ਦੇ ਨਾਮ ਨੂੰ 120000 ਕਰੋੜ ਰੁਪਈਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਾਟ ਦੂਗਾ ਇੱਕ ਸਾਲ ਚ ਪਾਟ ਦੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਹਨ ਕੇਦਰੀਵਾਲ ਉਹ ہم निकालेंगे ਨੇਤਾؤں ਦੀ ਜੇਬ ਵਿੱਚੋਂ ਐਸੇ ਕਰਕੇ 20000 ਕਰੋੜ 35000 ਕਰੋੜ ਕ निकालेंगे हम बजट में से ओ पतंधरा ਪੰਜਾਬੀ ਤੇ ਬੋਲੀ ਸਿੱਖ ਲੈ ਪਹਿਲਾਂ निकालेंगे 35000 ਕਰੋੜ ਰੁਪਏ बजट में से और 1100 ਰੁਪਏ ਮਾਤਾਵਾਂ और ਬਹਨੋਂ ਕੋ ਦੋ ਕੀ ਮਿਲਿਆ ਛੋਣ ਛਣਾ ਠੀਕ ਹੈ ਬਿੱਤਰ ਥੋੜੀ ਤਾੜੀ ਮਾਰ ਦੇ ਤਾ ਕੀ ਨਤਾ ਓਏ ਅਜੋ ਛੋਟਾ ਕੋ ਪੱਲੇ ਹੀ ਕੁਛ ਨਹੀਂ ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ ਤੁਸੀਂ ਇਨਕਮ ਨੂੰ ਵੰਡੋ ਫ੍ਰੀ ਦਿਓ ਜੋ ਮਰਜ਼ੀ ਕਰੋ ਇਨਕਮ ਤਾਂ ਦਿਓ ਨਾ ਆਪਣੇ ਬਾਪ ਨਾਲ ਨਤੀਜੇ ਨਾਲ ਨਾਨਕੇ ਨੰਗਾ ਕਰ ਨੰਗਾ ਇਹ ਸਵਾਲਿਆਇਆ ਛਾਂ। ਕੋ ਕੋ ਤਰੀਕਾ ਨਾ। ਜੇ ਤੂੰ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਲੈਣੇ ਠੀਕ ਆ ਪੰਜਾਬ ਦੇ ਪੈਸੇ ਤੁਸੀਂ ਖਾ ਲੈਣੇ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਝੂਠ ਵੇਚ ਕੇ ਵੀ ਪੰਜਾਬ ਜਾਵੇ ੱਥੇ ਪਹੁੰਚ ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ। ਉਹ ਗੁਰੂ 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 ਦੀ ਬੋਲੀ ਰਾਤੀ ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਨੇ ਜੱਥੇਦਾਰਾਂ ਦੇ ਮੂੰਹ ਦੇ ਉੱਤੇ ਸੱਟਾਂ ਦੇ ਧੂਏ ਮਾਰੇ ਥਾ ਵਜੀ ਚ ਪੇਟ ਮੂੰਹ ਤੇ ਹੈ ਤੇ ਜੱਖ ਦਾ ਟੋਟੇ ਟੋਟੇ ਤਾਂ ਵੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਟੇ ਦਵਾਤੇ। ਰੀਵਾ ਲਾਟਾ ਸੀ ਜੱਥੇਦਾਰ ਘਰੇ ਆਉਣਗੇ ਧਰਮ ਰਾਜ ਬਿਨਾ ਨਹੀਂ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਗਲੇ ਹੈ ਤਾਂ ਹੰ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੂੰਗੇ ਚੁੱਕੋ ਚੁੱਕ ਅਟਲ ਹੈ ਧਰਮ ਕਾ ਜਗਾ ਧਰਮ ਦਾ ਝੰਡਾ 2 ਫਟ ਉੱਚਾ ਦਰਬਾਰ ਸਾਹਿਬ ਦੀ ਜਿਹੜੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ ਲੇਕਿਨ ਸੇਤ ਦੇਣ ਲਈ ਘੋੜਾ ਰਾਜ ਹੈ ਸੈ ਸਵਾਰ ਗੁਰੂ ਦੀ ਸੇਧ ਹੈ ਇਹਨਾਂ ਨੇ ਧੰਨ ਦਾ ਘੋੜਾ ਬਣਾ ਲਿਆ ਆਪਣੇ स्वार्थ ਦੀ ਪੂਰਤੀ ਲਈ ਕੌਂਕੇ ਸਾਹਿਬ ਦਾ ਕਤਲ ਅਕਾਮ ਕਹਤੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂ ਔਰ ਸਰਕਾਰਾਂ ਦਾ ਸੁੱਤੇ ਪੈ ਰਹਿਣਾ 75 25 ਦਾ ਪ੍ਰਮਾਣ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਲਿਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹਾਂ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਇੱਕ ਪੇੜ ਨੂੰ ਅੱਗ ਲੱਗੀ ਪੰਛੀ ਰਹਿੰਦੇ ਸੀ ਸੁਣੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ ਪੇੜ ਨੂੰ ਅੱਗ ਲੱਗੀ ਉਹ ਕਹਿੰਦੇ ਆਗ ਲੱਗੀ ਇਸ ਵਿਰਖਸ਼ ਕੋ ਜਲਨੇ ਲੱਗੇ ਹੈ ਬਾਤ ਉੜ ਜਾਓ ਵਾਹ ਪੰਛੀਓ जब पंख तुम्हारे साथ ते पंछी की कहना है पीढ़ी दर पीढ़ी उ फल खाए इस पेड़ के फल खाए इस वृक्ष के गंदे की अब यही हमारा धर्म है जल मरे किसी के साथ जल मरे किसी के साथ कांग्रेस तो है सर्वस्वर करता मोतीलाल नेहरू जी ने अठंड पवन मान करते ਪਰ ਇਸ ਤੇ ਬਾਰਕ ਤੋਂ ਕਰੋੜਾਂ ਰੁਪਏ ਦੀ ਜਲਾਲ ਛੱਡ ਕੇ ਧੋਤੀ ਪਾ ਕੇ ਆਵੇ ਲੱਖਾਂ ਕਰਵਾ ਸਿੱਖ ਜੂਝਦੇ ਰਹੇ ਲਾਲਾ ਲਾਸ਼ ਪਤ ਰਹੇ ਹੱਥ ਬੰਨ ਕੇ ਅੱਗੇ ਘੋਰੇ ਮੱਠਾ ਟੇਕ ਕੇ ਮੱਠਾ ਜਿੰਦਣ ਪਰੋਸਾ ਜਗਾ ਦਿਓਗੇ ਲੀਡਰਾਂ ਚ ਉਹ ਵਰਕਰ ਭਰਾਵੋ ਉਹ ਨੌਜਵਾਨੋ ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ ਨੀਤੀ ਦਾ ਸਿਸਟਮ ਬਣਾਓ ਰੋਡ ਮੈਪ ਹੈ ਘਰ ਘਰ ਜਾਓ ਔਰ ਕਹੋ ਕਿ ਕਾਂਗਰਸ ਐਸੇ ਲੀਡਰ ਨੇ ਹੈ ਹਮੇਸ਼ਾ ਰਹਦੇ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਉਂੋ ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ ਖੜੇ ਹੋ ਕਾਂਗਰਸ ਨੂੰ ਬਦਲਣਾ ਪਊ ਨਹੀਂ ਤੇ ਲੋਕ ਬਦਲ ਦੇਣਗੇ ਨਹੀਂ ਤੇ ਲੋਕ ਬਦਲ ਦੇਣਗੇ ਮੈਂ ਅਖੀਰ ਦੇ ਵਿੱਚ ਦੋਵੇਂ ਹੱਥ ਖੜੇ ਕਰਕੇ बंटी ॾाढ कर खड़े हुजो सारे जॾहिं सारे पिछे अे खड़े हुजो खड़े हुजो खड़े ਕਾਨੂੰਨਾਂ ਦੀ ਅਵਸਥਾ ਹੈ ਪੰਜਾਬ 'ਚ ਨਹੀਂ ਹੈ ਕੋਈ ਨਹੀਂ ਕੋਈ ਭੈ ਜਿਵੇਂ ਆਮ ਆਦਮੀ ਉਹ ਪੈਦਾ ਸ਼ਿਕਾਰ ਹੈ ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਟੀ ਦੇ ਸਾਹ ਹੁੰਦੇ ਨੇ ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ ਨੌਕਰੀਆਂ ਪੱਲੇ ਨਹੀਂ ਤਰ ਪੱਲੇ ਨਹੀਂ ਕਹ ਲਾ ਤੇ ਲਾ ਤੇ ਕਰਦੀ ਮੇਲਾ ਬਣਾ ਨੌਕਰੀਆਂ ਕਿੱਥੋਂ ਹੋ ਗਈਆਂ ਧਰਮਿਆਂ ਦਾ ਸੂਬਾ ਬਣ ਗਿਆ ਜਦਨ ਪੰਜਾਬ ਤੇ ਜਾਨ ਮਾਲ ਦੀ ਹਫਾਜ਼ਤ ਹੋਏਗੀ ਜਦਨ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਫਾਜ਼ਤ ਹੋਏਗੀ ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ ਔਰ ਮੈਂ ਗੁਰੂ ਦਾ ਸਿੱਖ ਗੁਰੂ ਦਾ ਨੌਕਰ ਗੁਰੂ ਦਾ ਕੂਕਰ ਮੇਰੀ ਮਾਂ ਮੁੱਕੀ ਫਿਰ ਤੂੰ ਹੀ ਤੂੰ ਮਰਦਾ ਮਰਜੂ ਨਾ ਤੇ ਕਾਰਕਿਰਤਾ ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਭਜਣ ਦਊਂ ਨਾ ਪੰਜਾਬੀਆਂ ਨੂੰ ਹਰਨ ਦਊ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਦੇ ਹੱਥਸੋੜ ਨੂੰ ਵਾਪਸ ਹੋਵੇ ਜਿੰਦਾਬਾਦ ਸਾਰੇ ਅੰਮ੍ਰਿਤਪੁਰ ਸਿੰਘਣੀ ਰਹੂਗੀ ਮਹਾਰਾਜਾ ਰਣਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ ਖੋਤਿਆਂ ਦੇ ਅਸਤਵ ਵੱਲੋਂ ਤਕੜਾ ਹੁੰਦਾ ਖੋਕ ਕੇ ਮਾਰੋ ਤਾੜੇ ਉੱਠ ਸਕਦੀ ਹੌਮਾ ਸਿੱਖਣਾ ਪਊ ਸ਼ਾਸਕ ਪਾਉ ਸਕਣਾ ਪਊ ਪਰਿਵਾਰ ਦਾ ਭਾਵ ਜਗਾਉਣਾ ਪਊ ਭੈਣ ਦਾ ਭਾਈ ਦਾ ਆਪਸੀ ਪਿਆਰ ਦਾ ਗੁਰੂ ਸਹਿਬਾਨਾਂ ਦੀ ਸਿੱਖ ਦਾ ਅੱਵਲੱਲਾ ਨੂਰ ਪਾਇਆ ਦਰਬਾਰ ਸਾਹਿਬ ਚੌਵਰਾਂ ਨੂੰ ਖੁੱਲਾ ਹਰ ਪਾਸਾ ਅੱਵਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਦੇ ਗੁਪਤਿਆ ਕੌਣ ਭਲੇ ਕੋਈ ਮੰਦੇ ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿਖ ਰਾਜ ਦਾ ਤਰੇ ਨਾ ਗੁਰੂ ਦੀ ਉਹਦੇ ਫਲਸਫੇ ਤੋਂ ਦੂਰ ਨਾ ਹੋ ਪੰਜਾਬ ਦਾ Hindu ਨਾ Musalman ਪੰਜਾਬ ਜੀਵੇਂ ਗੁਰਾਂ ਦੇ ਨਾਮ ਨਵੇਂ ਸਿਸਟਮ ਨੂੰ ਬਣਾਉਣ ਲਈ ਆਇਆ ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ ਅਹੀਰ ਜੀ ਕਹਿੰਦਾ ਕੋਈ ਅਗਰ ਭੁੱਲਿਆ ਪੱਠਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ ਅਸੀਂ ਪਾਪੀ ਨਹੀਂ ਮਾਰਨੇ ਪਾਪ ਮਾਰਨਾ ਪਾਪ ਜਿੰਦਾਬਾਦ ਜਿੰਦਾਬਾਦ ਆਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ ਚ अगर ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਨਿਕਾਹੋਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ ਦੁਸ਼ਮਣੀ ਮਾਰਨਾ ਓਏ ਦੁਸ਼ਮਣੀ ਮਾਰਨੀ ਆ ਦੁਸ਼ਮਣੀ ਮਾਰਨੀ ਆ ਉਹੀ ਟਕਰਾ ਜਿਹੜਾ ਦੁਸ਼ਮਣੀ ਮਾਰ ਸਕੇ ਜਿਹੜਾ ਆਪਸੀ ਪਿਆਰ ਜਗਾ ਸਕੇ ਕਰੋ ਜਿੰਨੀਆਂ ਮਰਜੀ ਨਿੱਜੀ ਗਾਲਾਂ ਨਿਰੋਜ ਸਿੰਘ ਸਿੱਧੂ ਨੂੰ ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ ਪਰ ਪੰਜਾਬ ਨੂੰ ਤੁਸੀਂ ਲੁੱਟਣਾ ਹੋਗੇ ਤੇ ਥੋਕ ਦੂੰ ਥੋਕ ਜਿੰਦਾਬਾਦ ਜਿੰਦਾਬਾਦ ਨਾ ਮੈਂ ਪ੍ਰਵਾਹ ਕਰਾਂ ਜ਼ਮੀਰ ਜਾਗਰਾ ਬਾਪ ਮੇਰਾ ਪਿਤਾ ਇੱਕ ਗਰੀਬ ਆਦਮੀ ਸੀ ਸੋਨ 3 ਲੱਖ ਦੀ ਜ਼ਮੀਨ ਦੇ ਉੱਤੇ ਕਹਿੰਦਾ ਮੇਰਾ ਬਾਪ ਸੁਤੰਤਰਤਾ ਦੀ ਸੰਨਾਨੀ ਸੀ ਨਿਜਵਾਲਿਆਂ ਦੇ ਖਿਲਾਫ ਬੋਲਦਾ ਸੀ ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੂੰ ਅੰਗਰੇਜ਼ੋਂ ਦੇ ਖਿਲਾਫ ਨਹੀਂ ਬੋਲ ਸਕਦਾ ਘਰ ਛੱਡ ਕੇ ਚਲਿਆ ਗਿਆ ਸਜ਼ਾਏ ਮੌਤ ਹੋਈ ਉਹਨੂੰ ਸੁਣਾਈ ਗੋੜਿਆਂ ਨੇ ਲਾਲਕੀਰ ਅਖਬਾਰ ਕਰਦਾ ਸੀ ਗੁੰਗਾ ਬਣ ਕੇ ਤਿੰਨ ਤਿੰਨ ਨਿਰ ਖੜਾ ਰੱਖਦੇ ਸੀ ਗੁੰਦੇ ਪੋਤਲੇ ਮੂੰਹ ਤੇ ਪਾਉਂਦੇ ਸੀ ਬਰਤੀਆਂ ਸੱਲੀਆਂ ਚਲਟਾਇਆ ਲੇਕਿਨ ਜਦੋਂ ਵਾਪਸ ਆਇਆ ਕਿਸ ਤਰ੍ਹਾਂ ਆਇਆ ਰਾਣੀ ਦਾ ਜਨਮ ਦਿਨ ਹੋਇਆ ਤਿੰਨ ਕੈਦੀ ਪਰਚੀ ਪਾ ਕੇ ਛੱਡੇ 765 ਚੋਂ 7 ਕੈਦੀ ਛੱਡੇ ਉਹਦੇ ਚੋਂ ਕਿਹੜਾ ਪੀਓਸ ਐਮ ਐਲ ਏ ਬਣਿਆ ਐਮ ਐਲ ਸੀ ਬਣਿਆ ਕਿ ਉਹਨੂੰ ਆਖਿਰ ਲਾਸਟ ਵਾਰ ਆਖਿਰ ਤੇ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ ਉਹ ਕਹਿੰਦਾ ਭਗਵਾਨ ਸਿਆਹ ਕਾਰਖਾਨੇ ਲਾ 4 ਪੈਸੇ ਕਮਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਐ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਪਰ ਰੁੱਖਾਂ ਨਾਲੀ ਸ਼ਾਮਾਂ ਹੁੰਦੀਆਂ ਸਮਾਂ ਸਭ ਨੂੰ ਟਾ ਦਿੰਦਾ ਕਿੰਨੀ ਧੜੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ ਜੇ ਬਾਬਾ ਨਾਨਕ ਹੱਤੀ ਲਾ ਲੈਂਦਾ ਜੇ ਬਾਬਾ ਨਾਨਕ ਸਰਦਾਰ ਨਗੋ ਸਿੰਘ ਸਿੱਧੂ ਜਿੰਦਾਬਾਦ ਹੱਤਿਆ ਲਾਉਣ ਵਾਲੇ ਲੋਕ ਧੰਦਾ ਕਰਨ ਵਾਲੇ ਲੋਕ ਸਮਝੌਤਾ ਕਰਨ ਵਾਲੇ ਲੋਕ ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤ੍ਰਿਤ ਨਹੀਂ ਕਰ ਸਕਦੇ ਇਹ ਜਨ ਕੱਢੂਗਾ ਬਾਹਰ ਜੋਗੇ ਜੋਲੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਢਾਲ ਰੱਖਣ ਬਾਨੂ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ ਹਰੀ ਸਿੰਘ ਨਾਲ ਮੈਂ ਗੋਡਾ ਲਾ ਕੇ ਕਿਹਾ ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤ ਹਾਂ ਇਹ ਜਿਆ ਕਿਰਦਾਰ ਅੱਜ ਹੈ ਇਹ ਜਿਆ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠ ਖੜੂ ਲਓ ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲਬਾਤ ਖਤਮ ਖੜੇ ਹੋ ਯਾਰ ਇੱਕ ਵਾਰ ਬੰਟੀ ਦਾ ਨਾੜਾ ਫੇਰ ਖੜੇ ਹੋ ਜਾ ਰਹਿ ਜਾ